ਆਪਣਾ ਕਾਫਲਾ ਲੈ ਕੇ ਪਹੁੰਚੇ ਹਨ, ਉਹਨਾਂ ਦਾ ਅਸੀਂ ਇੱਥੇ ਸਵਾਗਤ ਕਰਦੇ ਹਾਂ। ਸਤਵੀਰ ਸਿੰਘ ਲਾਡੀ ਜੀ ਪਹੁੰਚੇ ਹਨ, ਜੌਨੀ ਸੈਣੀ ਜੀ।
ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿੰਦਾਬਾਦ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿੰਦਾਬਾਦ। ਹਰਸਿਮਰਤ ਕੌਰ ਬਾਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਕਿਉਂਕਿ ਹਰ ਪਾਰਟੀ ਦੀ ਵਿਚਾਰਧਾਰਾ ਹੁੰਦੀ ਹੈ। ਮੈਨੂੰ ਕਹਿਣ ਲੱਗਿਆ, ਸ਼ਰਮਾ ਜੀ, ਕੇਜਰੀਵਾਲ ਕੀ ਕੋਈ ਵਿਚਾਰਧਾਰਾ ਨਹੀਂ। ਰਾਤ ਨੂੰ ਜਿਨ੍ਹਾਂ ਜਿਨ੍ਹਾਂ ਦੇਸ਼ਾਂ 'ਚ ਰੈਵੋਲੂਸ਼ਨ ਆਏ ਨਾ, ਇਹ ਸੱਚੀ ਬਾਤ ਆ, ਮੈਂ ਪ੍ਰਮਾਤਮਾ ਨੂੰ ਜਾਣ ਕੇ ਕਹਿ ਰਿਹਾ, ਉਹਨਾਂ ਦੀਆਂ ਫਿਲਮਾਂ ਦੇਖਦਾ ਹੈਗਾ ਰਾਤ ਨੂੰ ਕਾਹੇ। ਉਹ ਪਹਿਲੇ ਦਿਨ ਤੋਂ ਕਰਨਲ ਸਰਾਵਤ, ਮੈਂ ਨਾ ਇਸ ਕਰਕੇ ਲਿਆ, ਕੋਈ ਫੋਨ ਕਰਕੇ ਪੁੱਛ ਲਿਓ ਵੀ ਇਹ ਬਾਤ ਕਹੀ ਕਿ ਨਹੀਂ ਕਹੀ। ਰਾਤ ਨੂੰ ਕਹਾਇਓ ਫਿਲਮਾਂ ਦੇਖਾ ਜਿਹੜੇ ਦੇਸ਼ਾਂ ਮੈਂ ਰੈਵੋਲੂਸ਼ਨ ਆਏ ਆ, ਫਿਰ ਇਹ ਇਵੈਂਟ ਕ੍ਰੀਏਟ ਕਰਦਾ ਹੈਗਾ। ਇਵੈਂਟ ਮਤਲਬ ਐਜੀਟੇਸ਼ਨ ਦਾ ਕਾਰਨ ਪੈਦਾ ਕਰਾ, ਉਸ ਤੋਂ ਬਾਅਦ ਐਜੀਟੇਸ਼ਨ ਕਰਕੇ ਸਰਕਾਰਾਂ ਬਣਾਉਂਦਾ। ਉਹਨੇ ਮੈਨੂੰ ਇੱਕ ਗੱਲ ਬਹੁਤ ਵੱਡੀ ਦੱਸੀ, ਸ਼ਾਇਦ ਤੁਹਾਡੇ ਹੱਥ ਨਾ ਹੋਵੇ। ਦਿੱਲੀ ਦੇ ਅੰਦਰ ਬਹੁਤ ਬੜਾ ਇੱਕ ਕਾਂਡ ਹੋਇਆ ਤਾ। ਉਸ ਕਾਂਡ ਨੂੰ ਕਰਨੇ ਵਾਲੇ का ਇੱਕ ਡਰਾਈਵਰ ਨੇ ਸੁਪਰੀਮ ਕੋਰਟ में ਬਿਆਨ ਦਿਆ ਵੀ हमें कोई ਸਵਾਰੀਆਂ ਚੱਕਣ ਨਹੀਂ ਗਏ थे, ਮਾਨੋ तो केजरीवाल की ਟੀਮ ਨੇ ਫਰੇਮ ਕਰਿਆ ਤਾਂ ਸਾਰਾ ਕੁਝ ਇਹਨੇ ਕਰਵਾਇਆ, ਬਾਅਦ ਐਜੀਟੇਸ਼ਨ ਇਹਨੇ ਕਰਿਆ। ਵੀਰੋ, ਮੈਂ ਤੁਹਾਨੂੰ ਇੱਕ ਬੇਨਤੀ ਕਰਾਂ, ਬਾਦਲ ਸਾਹਿਬ ਪੰਜਾਬ ਦੇ ਹਿਤੈਸ਼ੀ ਆ। ਆ ਜਿਹੜੇ ਸਾਰੇ ਕਾਂਡ ਹੋਏ ਆ, ਕਾਂਗਰਸ ਦੇ ਆਪ ਵਾਲੇ ਨੇ ਮਿਲ ਕੇ ਕਰੇ ਆ। ਪਰਮਾਤਮਾ ਕਿਰਪਾ ਕਰੂਗਾ, ਇੱਕ ਦਿਨ ਇਹ ਤਸਵੀਰ ਤੁਹਾਡੇ ਸਾਹਮਣੇ ਆਊ।